ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਆਪਾਂ ਮੁਰ੍ਹਾ ਨਸਲ ਦੀਆਂ ਬਹੁਤ ਹੀ ਖੂਬਸੂਰਤ ਤਿੰਨ ਕੱਟੀਆਂ ਝੋਟਾਂ ਦੀ ਵੀਡੀਓ ਸਾਂਝੀ ਕਰਨੀ ਜਿਹੜੀਆਂ ਬਾਈ ਨੇ ਵੇਚਣੀਆਂ ਹੈਗੀਆਂ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰ ਘੰਟੀ ਦਾ ਬਟਨ ਦਬਾ ਲਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਕਿਸੇ ਭਰਾ ਨੇ ਕੋਈ ਜਿਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਪੰਜ ਪੰਜ ਇੱਕ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਪੰਜ ਪੰਜ ਇੱਕ ਮੇਰਾ ਨੰਬਰ ਆ ਜੀ। ਬਾਕੀ ਬਾਈ ਦਾ ਨੰਬਰ ਤੁਹਾਨੂੰ ਆਪਾਂ ਅੱਗੇ ਜਾ ਕੇ ਦਿੰਦੇ ਹਾਂ ਡਿਟੇਲ ਸਾਰੀ, ਬਾਈ ਨਾਲ ਗੱਲਬਾਤ ਵੀ ਕਰਾਉਣਾ ਵੀ ਕਿੰਨੀ ਕਿੰਨੀ ਉਮਰ ਹੈ, ਕੀ ਕੀ ਰੇਟ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ, ਚੜ੍ਹਦੀ ਕਲਾ?
ਮੈਂ ਕਿਹਾ ਜੀ ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ। ਤੁਸੀਂ ਸੁਣਾਓ, ਠੀਕ ਠਾਕ ਹੋ ਭਰਾ?
ਹਾਂ ਜੀ, ਸੁੱਖ ਸ਼ਾਂਤ, ਚੜ੍ਹਦੀ ਕਲਾ ਜੀ। ਤੇ ਨਾਮ ਤੇ ਆਪਣਾ ਪ੍ਰੋਪਰ ਐਡਰੈਸ ਬੋਲ ਦਿਓ ਜੀ।
ਹੋਰ ਦੱਸੋ ਜੀ। ਨਾਮ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈ ਹੈ, ਤਹਿਸੀਲ ਫੂਲ ਹੈ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਜੀ। ਨੇੜੇ ਪਿੰਡ ਕਿਹੜੇ ਆ ਗਏ ਜੀ?
ਨੇੜੇ ਪਿੰਡ ਵੀਰੇ ਆਪਣੇ ਰਾਮਪੁਰਾ ਆ ਗਿਆ ਪੰਦਰਾਂ ਕਿਲੋਮੀਟਰ, ਤਪਾ ਆ ਗਿਆ ਬਾਰਾਂ ਕਿਲੋਮੀਟਰ, ਭਦੌੜ ਆ ਗਿਆ ਬਾਰਾਂ ਕਿਲੋਮੀਟਰ ਜੀ।
ਹੂੰ ਤਿੰਨਾਂ ਸ਼ਹਿਰਾਂ ਦੇ ਵਿੱਚ ਪਿੰਡ ਆ ਗਿਆ ਆਪਣਾ ਇਹ ਰਾਈਆ।
ਜੀ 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 ਜੀ।
ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਬਵੰਜਾ ਜੀ ਸਤਾਸੀ ਪੰਜ ਚੁਰਾਸੀ ਜੀ।
ਠੀਕ ਆ, ਬਾਕੀ ਤੁਹਾਨੂੰ ਨੰਬਰ ਉੱਤੋਂ ਸਕਰੀਨ ਤੇ ਵੀ ਲੱਗਿਆ ਵਾ ਜੀ, ਦੇਖ ਸਕਦੇ ਹੋਗੇ। ਬਾਈ ਜਿਵੇਂ ਪਹਿਲੇ ਨੰਬਰ ਤੇ ਕੱਟੀ ਆ, ਕਿੰਨੀ ਉਮਰ ਦੀ ਕੱਟੀ ਹੈ ਜੀ ਇਹ?
ਇਹਦੀ ਉਮਰ ਵੀਰੇ ਸਾਰੀ ਤੇਰਾਂ ਕੇ ਚੌਦਾਂ ਮਹੀਨਿਆਂ ਦੀ ਕੱਟੀ ਦੀ ਉਮਰ ਹੈ ਜੀ।
ਤੇਰਾਂ ਚੌਦਾਂ ਮਹੀਨੇ ਦੀ ਉਮਰ ਕੱਟੀ ਹੈ ਜੀ।
ਜੀ ਜੀ ਜੀ।
ਠੀਕ ਹੈ ਜੀ। ਥਣ?
ਥਣ ਵੀਰੇ ਚਾਰ ਹੀ ਹੋਣਗੇ, ਫੋਟ ਵੀ ਨਹੀਂ ਹੋਣੀ, ਉਹ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਕੱਟੀ ਤੁਹਾਨੂੰ ਖੋਲ ਕੇ ਤੋੜ ਤਾਰ ਕੇ ਦਿਖਾਉਣੇ ਆ, ਬਹੁਤ ਚੰਗੀ ਕੱਟੀ ਆ ਬਈ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਦੇਖ ਲਓ ਜੀ ਕੱਟੀ ਬਿਲਕੁਲ ਨਿੱਕੇ ਨਿੱਕੇ ਹੈਗੇ, ਇਹ ਨਹੀਂ ਹੈ ਵੀ ਵੱਡੇ ਸਿੰਗ ਆ ਵੀ ਆਹ ਤੇਰਾਂ ਚੌਦਾਂ ਮੈਨੂੰ ਉਹੀ ਕਹਿ ਦਿੰਦਾ ਹੈਗਾ। ਤੁਹਾਨੂੰ ਸਿੰਗਾਂ ਤੋਂ ਫੇਸ ਤੋਂ ਤੁਹਾਨੂੰ ਪਤਾ ਹੀ ਲਾ ਲਓ ਵੀ ਤੇਰਾਂ ਚੌਦਾਂ ਮਹੀਨੇ ਕੱਟੀ ਹੈ ਨਾ। ਬਾਕੀ ਕੱਟੀ ਦੀ ਚਾਲ ਚੂਲ, ਕੱਟੀ ਦਾ ਵਜਨ ਦੇਖ ਸਕਦੇ ਹੋਗੇ, ਸੋਹਣੀ ਠੰਡੀ ਸੀਲ ਕੱਟੀ ਹੈ, ਪਤਲੇ ਪਿੰਡੇ ਜਾਣਾ ਬਾਈ, ਬਰੀਕ ਚਾਮੜੀ ਦੀ।
ਜੀ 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 ਜੀ।
ਠੀਕ ਹੈ,
ਮਾਲ ਸੁੱਖ ਨਾਲ ਬਾਬੇ ਨਾਨਕ ਦੀ ਕਿਰਪਾ ਨਾਲ ਸਾਰੇ ਹੀ ਆਪਣਾ ਪਤਲੇ ਪਿੰਡੇ ਦਾ ਹੁੰਦਾ ਜੀ। ਹਰਿਆਣੇ ਦਾ ਮਾਲ ਆ ਵੀਰੇ, ਆਪਣੇ ਕੋਲੇ ਕੋਈ ਇੱਧਰ ਦੀ ਕੱਟੀ ਨਹੀਂ।
ਠੀਕ ਹੈ ਜੀ,
ਜੇ ਕਈ ਵਾਰੀ ਕੋਈ ਇੱਧਰ ਦੀ ਕੱਟੀ ਆ ਜੇ, ਅੱਗੇ ਵੀ ਆਪਾਂ ਵੀਡੀਓ 'ਚ ਬੋਲਦੇ ਹੁੰਨੇ ਆ ਵੀ ਜੇ ਇੱਧਰ ਦੀ ਕੱਟੀ ਆ ਜੇ ਤਾਂ ਆਪਾਂ ਪਹਿਲਾਂ ਦੱਸ ਕੇ ਦਿੰਦੇ ਹੁੰਨੇ ਬਈ ਆਹ ਕੱਟੀ ਇੱਧਰ ਦੀ ਆ।
ਠੀਕ ਹੈ। ਹੂੰ ਬਿਲਕੁਲ ਬਿਲਕੁਲ ਜੀ। ਲਓ ਥਣ ਦੇਖੋ ਜੀ, ਥਣ ਕਿੰਨੇ ਸੋਹਣੇ ਲੱਗੇ ਕੱਟੀ ਦੇ, ਚਾਰੇ ਥਣ ਨਿਖੜਵੇਂ ਆ, ਪੰਜਵੀਂ ਛੇਵੀਂ ਪੂਰਾ ਵੀ ਫੋਟ ਛਾਂਗ ਨੀ ਗੀ, ਵਧੀਆ ਸੋਹਣੀ ਝੋਲੀ ਬਣਾਊ ਤਿਆਰ ਹੋ ਕੇ।
ਜੀ ਜੀ।
ਬਾਈ ਫਿਰ ਇਹਦਾ ਮੁੱਲ?
ਮੁੱਲ ਬਾਈ ਜੀ ਆਪਾਂ ਇਹਦਾ ਕਰਦੇ ਆ ਸਤਾਈ ਹਜ਼ਾਰ ਰੁਪਈਆ।
ਮੁੱਲ ਸਤਾਈ ਹਜ਼ਾਰ ਰੁਪਇਆ, ਵਿੱਚੋਂ ਵਧੀਆ ਮਾਨਤਾਨ ਕਰ ਦੋਗੇ।
ਜੀ ਜੀ। ਮਾਨ ਤਾਨ ਕਰ ਦਿਆਂਗੇ। ਅੱਜ ਜਿਹੜੇ ਆਪਣੇ ਕੋਲੇ ਕੱਟੀਆਂ ਮਾਲਕ ਦੀ ਕਿਰਪਾ ਨਾਲ ਦਸ ਆਈਆਂ ਸੀਗੀਆਂ ਤੇ ਇਹਦੇ ਵਿੱਚੋਂ ਕੱਟੀਆਂ ਰਹਿ ਗਈਆਂ ਆਪਣੇ ਕੋਲੇ ਤਿੰਨ।
ਹਾਂਜੀ।
ਜਿਹੜੇ ਆਪਾਂ ਮੁੱਲ ਆ ਆਪਾਂ ਭਰਾਵਾਂ ਨੂੰ ਵੇਟ ਨਾ ਕਰਨੀ ਪਵੇ ਤੇ ਆਪਾਂ ਮੁੱਲ ਆ ਜਿਹੜੇ ਇਹ ਤਿੰਨਾਂ ਕੱਟੀਆਂ ਦੇ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ ਅੱਜ।
ਹੂੰ ਠੀਕ ਹੈ, ਠੀਕ ਹੈ ਜੀ। ਇਹ ਕੱਟੀ ਦੀ ਕਿੰਨੀ ਉਮਰ ਆ ਜੀ?
ਜੀ ਜੀ ਜੀ। ਇਹਦੀ ਉਮਰ ਹੋਊਗੀ ਵੀਰੇ ਸਾਰੀ ਚੌਦਾਂ ਕੇ ਪੰਦਰਾਂ ਮਹੀਨਿਆਂ ਦੀ ਕੱਟੀ ਦੀ ਉਮਰ ਆ ਸਾਰੀ ਹਲੇ।
ਚੌਦਾਂ ਪੰਦਰਾਂ ਮਹੀਨੇ ਦੀ।
ਹਾਂਜੀ ਹਾਂਜੀ। ਸਿੰਗੀ ਸੁੰਗੀ ਦੇਖ ਸਕਦੇ ਹੋ, ਬੂਥ ਬਾਥ ਦੇਖ ਸਕਦੇ ਹੋ ਕੱਟੀ ਦੀ, ਕਾਲੀ ਜਾਮਣ ਵਰਗੀ ਪਈ ਆ ਵੀਰੇ ਸਾਰੀ, ਕਿਤੇ ਵੀ ਕੋਈ ਚਿੱਟਾ ਬਾਲ ਨਹੀਂ ਇਹਦੇ, ਕੱਲੀ ਪੂਛ ਤੋਂ ਬਗੈਰ ਵੀਰੇ।
ਲਓ ਜੀ। ਹੂੰ ਸੋਹਣੀ ਆ ਨਾ ਕੱਟੀ। ਠੀਕ ਹੈ ਜੀ।
ਜੀ।
ਲਓ ਦੇਖ ਲਓ ਜੀ, ਕੱਟੀ ਦੇ ਪਿੱਠ ਪੂਰਾ ਚੈੱਕ ਕਰ ਲਓ ਇਥੋਂ, ਪੁੜੇ ਬੜੇ ਸੋਹਣੇ ਆ। ਬਾਕੀ ਥੱਲੋਂ ਲੱਤਾਂ ਸਟਰਕਚਰ ਚੈੱਕ ਕਰ ਲਓ, ਪੂਰੇ ਢਾਂਚਾ ਸਰੀਰ ਦੇਖੋ ਜੀ, ਸੋਹਣੀ ਕੱਟੀ। ਕਿੰਨੀ ਉਮਰ ਹੈ ਬਾਈ ਇਹਦੀ?
ਇਹਦੀ ਵੀਰੇ ਹੋਊਗੀ ਪੰਦਰਾਂ ਤੋਂ ਸੋਲਾਂ ਮਹੀਨਿਆਂ ਦੇ ਵਿੱਚ ਕੱਟੀ ਦੀ ਉਮਰ ਹੈ ਜੀ।
ਸਵਾ ਕੁ ਸਾਲ ਡੇਢ ਸਾਲ ਤੋਂ ਘੱਟ ਘੱਟ ਹੈ, ਸਵਾ ਡੇਢ ਸਾਲ ਦੀ ਕੱਟੀ ਹੈ।
ਬਸ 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 ਇੱਥੇ ਜੇ ਲਾਗੇ ਲਾਗੇ ਤਾਗੇ ਜੇ ਆ ਬਾਈ ਇਹਦੇ ਬਸ।
ਹੂੰ, ਮੈਂ ਮਹੀਨੇ ਦੋ ਮਹੀਨੇ ਤੱਕ ਟੀਕਾ ਭਰਾਉਣ ਵਾਲੀ ਕੱਟੀ ਆ ਨਾ ਬਾਈ ਇਹ ਤਾਂ।
ਜੀ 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 ਜੇ ਕਿਸੇ ਚੰਗੇ ਭਰਾ ਦੇ ਸੇਵਾ ਵਾਲੇ ਘਰੇ ਜਾਵੜੀ ਬਾਈ ਕੱਟੀ, ਤਾਂ ਇਹਦੀ ਤੁਸੀਂ ਐ ਮੰਨ ਕੇ ਚੱਲੋ ਵੀ ਦੋ ਕੁ ਮਹੀਨਿਆਂ ਦੇ ਵਿੱਚ ਕੱਟੀ ਨੇ ਟੀਕਾ ਲੈ ਲੈਣਾ।
ਹੂੰ, ਠੀਕ, ਬਿਲਕੁਲ ਬਿਲਕੁਲ ਤਿਆਰੀ ਹੈ ਬਾਈ ਟੀਕੇ ਦੀ ਬਿਲਕੁਲ।
ਜੀ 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 ਜੀ।
ਤੇ ਇੱਥੋਂ ਤੁਹਾਨੂੰ ਦਿਖਾਣਾ ਥਣ ਦੇਖੋ ਜੀ, ਥਣ ਦੇਖੋ ਕਿੰਨੇ ਸੋਹਣੇ ਲੱਗੇ ਕੱਟੀ ਨੂੰ।
ਥਣਾਂ ਦੀ ਤਾਂ ਲੱਖੇ ਵੀਰੇ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਆ ਨਾ, ਕੋਈ ਆਪਣੀ ਪਹਿਲੀ ਵੀਡੀਓ ਤਾਂ ਹੈ ਨਹੀਂ, ਘੱਟੋ ਘੱਟ ਸੱਤ ਅੱਠ ਵੀਡੀਓ ਪੈ ਗਈਆਂ ਆਪਣੀਆਂ।
ਹਾਂ, ਜਿਹੜੀ ਜੀ ਗ੍ਰਹਾਂ। ਹਾਂ ਬਿਲਕੁਲ
ਜਿਹੜੀ ਚੀਜ਼ ਹੋਊਗੀ ਉਹਦੀ ਤਾਂ ਫੁੱਲ ਗਾਰੰਟੀ ਲਵਾਂਗੇ ਆਪਾਂ।
ਬਿਲਕੁਲ ਜੀ,
ਜੇ ਕਿਸੇ ਨੂੰ ਕਹਿਤਾ ਵੀ ਥਣਾ।
ਬਿਲਕੁਲ, ਕਿਉਂਕਿ ਇਹ ਚੀਜ਼ ਤਾਂ ਮੂਹਰੇ ਆਉਣੀ ਹੈ, ਕਿਹੜਾ ਕੋਈ ਲੁਕਣ ਵਾਲੀ ਚੀਜ਼ ਆ ਕੋਈ, ਹਨਾ।
ਜੀ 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 ਜੀ।
ਇਹ ਕੱਟੀ ਦੀ ਕਿੰਨੀ ਉਮਰ ਹੈ?
ਇਹ ਵੀਰੇ ਦੋਨ ਦੇ ਦੰਦ ਚੱਕ ਗਈ ਕੱਟੀ ਤੇ ਤਾਰਾਂ ਦੇ ਕੇ ਹਟੀ ਆ ਕੱਟੀ ਇਹ, ਸਮਝੀਏ ਕਿ ਨਹੀਂ?
ਅੱਛਾ ਜੀ। ਹੂੰ, ਠੀਕ।
ਆਪਾਂ ਟੀਕਾ ਇਹਦੇ ਭਰਾਇਆ ਨਹੀਂ ਵੀ ਜਿਹੜਾ ਭਰਾ ਲਊਗਾ ਉਹ ਆਪਦੀ ਮਨਮਰਜ਼ੀ ਨਾਲ ਟੀਕਾ ਇਹਦੇ ਭਰਾ ਲਊਗਾ ਕੱਟੀ ਦੇ।
ਉਮਰ ਜਿਹੜੀ ਫਿਰ ਇਹ ਦੋ ਸਾਲ ਤੋਂ ਦੋ ਚਾਰ ਮਹੀਨੇ, ਇੱਕ ਦੋ ਮਹੀਨੇ ਉੱਤੇ ਹੋਣਾ ਇਹ।
ਉੱਪਰ ਹੋ ਗਈ ਜੀ ਇਹ ਮੰਨ ਲਓ ਜੀ ਬਸ।
ਹਾਂ, ਸਵਾ ਕੁ ਦੋ ਸਾਲ ਦੀ ਮੰਨ ਸਕਦੇ ਲੈ ਇੱਥੋਂ।
ਹਾਂਜੀ ਹਾਂਜੀ ਹਾਂਜੀ। ਕੱਟੀ ਦੀ ਸਿੰਗੀ ਸੁੰਗੀ ਦੇਖੋ, ਬੂਥ ਬਾਤ ਦੇਖੋ।
ਹੂੰ, ਐ ਕਮਾਲ ਬਾਈ।
ਆ ਜਾ ਪੁੱਤ, ਆ ਜਾ ਆ ਜਾ।
ਲਓ ਦੇਖੋ ਜੀ, ਫੇਸ ਕੁਆਲਿਟੀ ਚੈੱਕ ਕਰੋ ਕੱਟੀ ਦੀ। ਕੱਦ ਕੁੱਦ ਵੀ ਕੱਟੀ ਦਾ ਚੰਗਾ ਗਾ। ਬਾਈ ਕਹਿੰਦਾ ਹੀਟ ਚ ਆ ਕੇ ਹਟ ਗਈ, ਤਾਰਾ ਤੁਰਾ ਦੇ ਕੇ ਹਟੀ ਵੀ ਆ। ਬਾਕੀ ਕਾਲੀ ਸਾਰੀ ਸ਼ਾਹ ਕਾਲੂ ਹੀ ਆ ਗਈ, ਦੋ ਕ ਡੇਢ ਕੁ ਇੰਚ ਵਾਲ ਮਸਾਂ ਹੋਣਗੇ ਵੀ, ਕੱਲੇ ਵਾਲ ਵਾਲ ਹੋਣਗੇ ਥੱਲੇ, ਪੂਛ ਕਾਲੂ ਹੋਊਗੀ ਨਾ।
ਜੀ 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 ਜੀ। ਤਿੰਨਾਂ ਕੱਟੀਆਂ ਦੇ ਬਈ ਪੂਛਾਂ ਤੋਂ ਬਿਨਾ ਕਿਤੇ ਵੀ ਹੋਰ ਕੋਈ ਬਾਲ ਚਿੱਟਾ ਵੀ ਨਹੀਂ ਹੋਊਗਾ।
ਹੂੰ
ਕੱਟੀ ਦੀ ਸਿੰਗੀ ਸੁੰਗੀ ਦੇਖੋ, ਬੂਥ ਬਾਤ ਦੇਖੋ, ਬੜੀ ਸੋਹਣੀ ਸਿੰਗੀ ਸੁੰਗੀ ਲੱਗੀ ਆ ਕੱਟੀ ਦੇ।
ਹੂੰ, ਪਰ ਐ ਰਿੰਗ ਸਿੰਘ ਹੈ ਨਾ ਮੁੰਡਾ ਵਾ।
ਜੀ ਜੀ ਜੀ। ਜਿਹੜੇ ਭਰਾ ਦੇ ਮੰਨ ਕੇ ਚੱਲੋ ਵੀ ਘਰੇ ਜਾਊਗੀ ਤਾਂ ਦਸਾਂ ਵੀਹਾਂ ਦਿਨਾਂ 'ਚ ਇਹਨੇ ਟੀਕਾ ਲੈ ਲੈਣਾ ਤੇ ਨੌਆਂ ਮਹੀਨਿਆਂ ਦੀ ਮਾਲਕ ਦੀ ਕਿਰਪਾ ਨਾਲ ਆ ਜਿਹੜਾ ਉਹ ਪੈਸੇ ਖੜੇ ਕਰ ਦੇਣੇ ਆ ਬਈ ਇਹਨੇ।
ਹਾਂਜੀ, ਠੀਕ ਹੈ। ਲਓ ਜੀ, ਦੇਖ ਲਓ ਜੀ, ਸੋਹਣੀ ਕੱਟੀ ਹੈ, ਚੰਗਾ ਪਿੱਠ ਪੁੜਾ ਗਾ, ਵਧੀਆ ਰਿਕਾਰਡ ਦੀ ਕੱਟੀ ਹੈ।
ਜੀ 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 ਜੀ
ਬਾਕੀ ਜਿਹੜਾ ਭਰਾ ਦੇਖੋ ਸਾਂਭੂਗਾ ਜਾਂ ਇਹਨੂੰ ਪਰਖ ਹੈ, ਉਹ ਆਪਣੀ ਤਸੱਲੀ ਆਪ ਕਰ ਲੂਗਾ।
ਜੀ ਜੀ
ਤੇ ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਬਾਈ?
ਜੀ। ਇਹਦਾ ਮੁੱਲ ਆਪਾਂ ਕਰਾਂਗੇ ਵੀਰੇ ਪੰਤਾਲੀ ਹਜ਼ਾਰ ਰੁਪਈਆ।
ਇਹਦਾ ਮੁੱਲ ਪੰਤਾਲੀ।
ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ, ਕੋਈ ਭਰਾ ਐ ਨਾ ਸੋਚੇ ਵੀ ਆਪਾਂ ਜਮਾਂ ਫਿਕਸ ਹੀ ਲੈਣੇ ਆ, ਠੀਕ ਹੈ ਕਿ ਨਹੀਂ?
ਹੂੰ
ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਇਹ ਕੱਟੀ ਦਾ ਮੁੱਲ ਪੰਤਾਲੀ ਹਜ਼ਾਰ ਰੁਪਈਆ ਆ।
ਹੂੰ ਦੋ ਨੰਬਰ ਦਾ
ਦੋ ਨੰਬਰ ਦਾ ਇਹਦਾ ਪੈਂਤੀ ਹਜ਼ਾਰ ਰੁਪਈਆ ਵੀਰੇ।
ਇਹਦਾ ਪੈਂਤੀ ਹੈ, ਪੈਂਤੀ ਚੋਂ ਮਾਨਤਨ ਹੋ ਜਾਊਗਾ।
ਹਾਂਜੀ, ਜਿਹੜੀ ਉਹ ਸਿਰੇ ਤੇ ਕੱਟੀ ਖੜੀ ਆ ਇਹਦਾ ਸਤਾਈ ਹਜ਼ਾਰ ਰੁਪਈਆ ਮੁੱਲ ਹੈ। ਅੱਜ ਕੋਈ ਆਪਾਂ ਮੁੱਲ ਆ ਜਿਹੜੇ ਵੀਡੀਓ ਦੇ ਵਿੱਚ ਬਾਹਲੇ ਨਹੀਂ ਕਰਨੇ, ਵੀ ਸਾਵੇਂ ਸੱਟੇ ਜੀ ਕਰਨੇ ਆ।
ਇਹਦਾ ਸਤਾਈ ਆ, ਸਤਾਈ ਚੋਂ। ਹੂੰ, ਠੀਕ ਹੈ ਜੀ।
ਵੀ ਕਈ ਭਰਾ ਮਗਰੋਂ ਕਹਿੰਦੇ ਆ ਵੀ ਯਾਰ ਇਹ ਮੁੱਲ ਹੀ ਬਾਹਲੇ ਕਰੀ ਜਾਂਦੇ ਆ ਯਾਰ, ਫੋਨ ਤੇ ਜਾਂ ਐਂ ਕਰੀ ਜਾਂਦੇ ਆ।
ਹੂੰ,
ਤਕਰੀਬਨ ਆਪਾਂ ਤਾਂ ਹੀ ਇਹ ਚੀਜ਼ ਸੋਚੀ ਆ ਵੀ ਅੱਜ ਜਿਹੜੇ ਮੁੱਲ ਆ ਆਪਾਂ ਸਾਵੇਂ ਸੱਟੇ ਜੀ ਮੁੱਲ ਕਰਨੇ ਆ, ਮਾਣ ਤਾਣ ਜ਼ਰੂਰ ਭਰਾਵਾਂ ਦਾ ਕਰਾਂਗੇ, ਕਿਉਂਕਿ ਆਪਣੇ ਕੋਲੇ ਦਸ ਕੱਟੀਆਂ ਆਈਆਂ ਸੀ, ਬਾਬੇ ਨਾਨਕ ਦੀ ਕਿਰਪਾ ਨਾਲ ਇਹ ਤਿੰਨ ਹੀ ਰਹਿ ਗਈਆਂ।
ਵਧੀਆ ਮਾਨਤਨ ਹੋ ਜਾਊ। ਤਿੰਨ ਰਹਿ ਗਏ, ਸੱਤ ਬੈ ਗਈਆਂ ਆਪਣਾ ਇਹ।
ਹਾਂਜੀ ਹਾਂ, ਵਿਕ ਜਾਣਗੀਆਂ ਤਾਂ ਆਪਾਂ ਹੋਰ ਗਾਂਹ ਨੂੰ ਜਾਵਾਂਗੇ, ਫਿਰ ਮਾਲ ਲੈ ਕੇ ਆਵਾਂਗੇ।
ਹਾਂ ਹਾਂ, ਉਹ ਤਾਂ ਫਿਰ ਨਾਲ ਦੇ ਚੱਲੀ ਜਾਊਗਾ, ਕੰਮ ਹੀ ਆਪਣਾ ਰੋਜ਼ ਦਾ ਹੈਗਾ।
ਜੀ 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 ਜੀ।
ਲਓ ਜੀ, ਤਿੰਨ ਕੱਟੀਆਂ ਤਕਰੀਬਨ, ਆਹ ਦੋ ਖੀਰੀਆਂ ਤਾਂ ਤੇ ਉਹ ਦੋ ਚੱਕਿਆ, ਸਵਾ ਕੁ ਦੋ ਸਾਲ ਦੀ ਉਮਰ ਹੈ। ਤਿੰਨ ਕੱਟੀਆਂ ਸੋਹਣੇ ਰਿਕਾਰਡ ਦੀਆਂ। ਜਿਹੜੀ ਵੀ ਤੁਹਾਨੂੰ ਕੱਟੀ ਪਸੰਦ ਆਈ, ਸੋ ਬਾਈ ਤਾਰੀ ਕੋਲੇ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਨੇੜੇ ਤਪਾ ਦੇ ਭਦੌੜ ਤੇ ਰਾਮਪੁਰਾ, ਇੱਥੇ ਆ ਕੇ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।